ਨੈਸ਼ਨਲ ਹਾਈਵੇ ਦੇ ਉੱਤੇ ਬਟਾਲਾ ਬਾਈਪਾਸ ਦੇ ਨੇੜੇ ਇੱਕ ਸਰਕਾਰੀ ਬੱਸ ਨੂੰ ਪਿੱਛੋਂ ਆਇਕ ਟਿਪਰ ਨੇ ਜ਼ੋਰਦਾਰ ਟੱਕਰ ਮਾਰੀ ਹੈ ਜਿਸ ਵਿੱਚ ਕਾਫੀ ਨੁਕਸਾਨ ਹੋਇਆ ਹਾਲਕਿ ਸਵਾਰੀਆਂ ਦਾ ਵਾਲਵਲ ਬਚਾ ਹੋਇਆ ਤੇ ਮਾਮੂਲੀ ਸੱਟਾਂ ਆਈਆਂ ਕੰਡਕਟਰ ਦਾ ਕਹਿਣਾ ਕਿ ਅਮ੍ਰਿਤਸਰ ਤੋਂ ਗੁਰਦਾਸਪੁਰ ਦੇ ਲਈ ਜਾ ਰਹੇ ਸਨ ਕਿ ਬਟਾਲਾ ਬਾਈਪਾਸ ਤੇ ਪਹੁੰਚੇ ਤਾਂ ਪਿੱਛੋਂ ਆ ਰਹੇ ਟਿਪਰ ਨੇ ਟੱਕਰ ਮਾਰ ਦਿੱਤੀ ਹੈ ਸਮਾਨ ਭਰਿਆ ਹੋਇਆ ਸੀ ਬ੍ਰੇਕ ਨਹੀਂ ਲੱਗੀ ਜਿਸ ਕਾਰਨ ਬਾਜ਼ਾ ਕਾਫੀ ਨੁਕਸਾਨ ਹੋਇਆ ਦਿਨੀ ਮਤਰੀ ਕੀ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ ਤੇ ਉੱਥੇ ਹੀ ਦੱਸ ਦਿੱਤੀ ਕਿ ਮਾਮੂਲੀ ਸੱਟਾਂ ਲੱਗੀਆਂ ਨੇ ਜਨਤ ਵਿੱਚ ਜ਼ਿਆਦਾਤਰ ਮਲਮ ਪੱਟੀ ਕਰਕੇ ਸਵਾਰੀਆਂ ਨੂੰ ਘਰ ਪੇਜ ਦਿੱਤਾ ਗਿਆ ਬਾਜ਼ਾ ਵਿੱਚ ਸਫ਼ਰ ਕਰ ਰਹੇ ਵਿਅਕਤੀ ਦਾ ਕਹਿਣਾ ਹੈ ਕਿ ਟੱਕਰ ਵਾਲੇ ਦੀ ਗਲਤੀ ਸੀ ਜਿਸ ਦੇ ਚੱਲਦੇ ਆਇਆ ਵੱਡਾ ਹਾਦਸਾ ਵਾਪਰ ਗਿਆ ਪ੍ਰਦੀਪ ਕੁਮਾਰ ਜੀ ਮੈਂ ਕੰਡੈਕਟਰ ਆ ਜੀ ਕਿੱਦਾਂ ਘਟਨਾ ਹੈ ਕੀ ਹੋਇਆ ਸਰ ਇਹ ਅੰਬਰਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀਆਂ ਢਿੱਖੜੀ ਉਧਰੋਂ ਟਿਪਰ ਵਾਲਾ ਆਇਆ ਉਹ ਕੋ ਬ੍ਰੇਕ ਨਹੀਂ ਲੱਗੀ ਜਾਂ ਕੁਛ ਤੇ ਉਹਨੇ ਸਿੱਧੀ ਆਡੀ ਬੱਸ ਦੇ ਵਿੱਚ ਮਾਰੀ ਪਿੱਛੇ ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ ਸਵਾਰੀਆਂ ਨੂੰ ਮਾੜੀ-ਮੋਟੀ ਸੱਟ ਪੇਟ ਲੱਗੀ ਐ ਤੇ ਉਹ ਬਾਕੀ ਐਸਐਸਪੀ ਜਿਹੜੀ ਫੋਰਸ ਹੈਗੀ ਆ ਉਹ ਆ ਗਈ ਹੀ ਮੌਕੇ ਤੇ ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ-ਮੋੜਾ ਟ੍ਰੀਟਮੈਂਟ ਦਵਾ ਦਿੱਤਾ ਪੂਰੀ ਪਾਰ ਦਿੱਤੀ ਐ ਕਿੰਨੀ ਕਿ ਸਪੀਡ ਨਾਲ ਏ ਜੇ ਉਹ ਸਰ ਟਿਪਰ ਵਾਲਾ ਜਿਹੜਾ ਉਹ ਕੋ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ ਉਹਦੇ ਮਾਲ ਲੱਦੇ ਦਾ ਉਹਨੇ ਉਹਨੇ ਸਾਰੀ ਗੱਡੀ ਪਾਰਟੀ ਤੇ ਸਾਹਦੇ ਸਾਹਮਣੇ ਹੀ ਆ ਗੱਡੀ ਦੇਖ ਲਓ ਕੀ ਪੋਜੀਸ਼ਨ ਗੱਡੀ ਸੀ ਜਗਵਿੰਦਰ ਸਿੰਘ ਕਿੱਥੋਂ ਆ ਰਹੇ ਹੋ ਕੀ ਘਟਵਾਇਆ ਅੰਮ੍ਰਿਤਸਰੋਂ ਆ ਰਹੇ ਆ ਜੀ ਪਠਾਨਕੋਟ ਜਾਣਾ ਸੀਗਾ ਤੇ ਘਟਣਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਂਦੀ ਆ ਤੇ ਗੱਡੀ ਦੇ ਪਿਛਲੇ ਪਾਸੇ ਟਿਪਰ ਵੱਜ ਗਈ ਹੈ ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ 브্রেক ਨਹੀਂ ਲੱਗੀ ਜਾਂ ਕੀ ਹੋਇਆ ਜਾਂ ਨਸ਼ੇ ਹਾਂਜੀ ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਆ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਜ ਮਤਲਬ ਠੀਕ ਆ ਸਵਾਰੀਆਂ ਕੋਈ ਗੱਲ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ ਉਦਾਂ ਮਾੜਾ ਮੋਟਾ ਉਹ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ ਹੈਨਾ ਹਾਂਜੀ ਪ੍ਰਾਈਵੇਟ ਜੀ ਮੇਰਾ ਨਾਮ ਰੋਨੀ ਜੇ ਕਿੱਥੇ ਆਏ ਕਿੱਥੇ ਤੋਂ ਆਏ ਅਈ ਅੰਮ੍ਰਿਤਸਰ ਤੋਂ ਆਏ ਤੇ ਗੁਰਦਾਸਪੁਰ ਜਾਣਦੇ ਸੀਗੇ ਤੇ ਕੀ ਕਰਵਾਏ ਬੱਸ ਕਿੱਥੇ ਹੀ ਹੋਏ ਅਈ ਸਤਲਾਜ ਤੇ ਇਹੀਂ ਸੀਗੇ ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ ਲਾਸਟ ਤੇ ਇਹੀਂ ਭੈਣ ਦੇ ਮੇਰੀ ਦੇ ਲੱਗੀ ਆ ਸ਼ੀਸ਼ਾ ਵੱਜ ਗਿਆ ਹਾਂਜੀ ਅੰਕਲ ਦੇ ਲੱਗੀ ਆ ਬਾਕੀ ਮੈਂ ਤੇ ਫਿਰ ਟ੍ਰੈਕਾ ਪਾੜ ਕੇ ਸਾਲੇ ਤੁਸੀਂ ਬੱਸ ਦੇ ਕਿੱਥੇ ਕਿੰਦਾ ਦਾ ਵਿਰੋਧ ਹੋਦਾ ਸਮਝ ਨਹੀਂ ਆਇਆ ਹਨ ਨੂੰ ਤੁਹਾਨੂੰ ਤਾਂ ਲੱਗਿਆ ਕਿ ਬੱਸ ਐਂਡ ਹੀ ਆਜਾ ਇਤਨਾ ਵੱਸ ਗਲਤੀ ਕਿੰਨਾ ਦੀ ਹੈ ਉਹ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਇਹਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ ਬਸ ਜਿਹੜੀ ਤੁਹਾਡੇ ਨਾਲ ਸੀ ਬਚਾਵਾ ਬਸ ਟੋਡੀ ਚ ਸ਼ੀਸ਼ਾ ਖੁੱਬ ਗਿਆ ਦੀ ਭੈਣ ਦੇ ਹਾਂਜੀ ਕਿਹੜੀ ਘਟਨਾ ਕਿੱਥੇ ਹੋਈ ਹੈ ਤੇ ਕਿਸ ਤਰ੍ਹਾਂ ਕਿ ਹੁਣ ਇਹੋ ਨੇ ਬੱਸ ਆ ਰਹੀ ਐ ਅੰਮ੍ਰਿਤਸਰ ਲੋ ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਐ ਪੁਲ ਦੇ ਥੱਲੋਂ ਦੀ ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦਾ ਟਰੱਕ ਭਰੇ ਆ ਰਿਹਾ ਐ ਉਹ ਥੋੜਾ ਨਾਲ ਵੱਜ ਗਿਆ। ਕਿੰਨਾ ਨੁਕਸਾਨ ਹੈ ਨਾ ਨੁਕਸਾਨ ਜਾਨੀ ਨੁਕਸਾਨ ਤੇ ਕੋਈ ਨਹੀਂ ਆ ਬਾਕੀ ਨੁਕਸਾਨ ਸਾਹਮਣੇ ਦਿਖਣੀ ਲਿਆ ਹੋਇਆ ਹੈਗਾ। ਜਾਨੀ ਨੁਕਸਾਨ ਕੋਈ ਨਹੀਂ ਆ। ਸਰ ਪਾਸਾ ਨੰਬਰ ਵਗੈਰਾ ਦੱਸੋ। ਨੰਬਰ ਵਾਸਤਾ ਨੰਬਰ ਪੀਬੀ06 ਡਬਲ ਬੀ5361 ਇਹ ਹੈ ਪਟਾਣਕੁੱਲੀਪੂ ਦੀ ਪਾਸਿਆ। ਸਰ ਕੀ ਕਾਰਵਾਈ ਹੈ? ਹਾਂਜੀ ਕੀ ਕਾਰਵਾਈ ਕਰਦੇ? ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ।